ਕਰਮ ਵੱਡਾ ਕਿ ਕਿਰਪਾ ਵੱਡੀ? ਬਾਣੀ ਕਹਿ ਰਹੀ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਾਂ ਰੋਜ਼ ਇਹ ਪਾਠ ਸੁਣਦੇ ਹਾਂ, ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ, ਚੁਨ ਵਖ ਕੱਢੇ ਜਜਮਾਲਿਆ। ਕਰਮ ਹੈ ਨਾ, ਪਰ ਨਹੀਂ ਪਿਆਰਿਓ, ਸੱਚ ਇਹ ਵੇ ਕਰਮ ਬਹੁਤ ਕੁਝ ਹੈ, ਕਰਮ ਬਹੁਤ ਕੁਝ ਕਰਾਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਨੁਸਾਰ ਕਰਮ ਤੋਂ ਵੱਡੀ ਕਿਰਪਾ ਹੈ। ਜਿੱਥੇ ਪਰਮਾਤਮਾ ਦੀ ਕਿਰਪਾ ਵਰਤ ਜਾਏਗੀ, ਉੱਥੇ ਕਰਮ ਆਪਣੇ ਆਪ ਨਾਸ ਹੋ ਜਾਂਦਾ ਹੈ। ਕਿਰਪਾ ਕੀ ਹੈ? ਕਰੋੜਾਂ ਮਣ ਲੱਕੜ ਹੋਵੇ, ਲੱਖਾਂ ਗੱਠੇ ਲੱਕੜ ਹੋਵੇ, ਇੱਕ ਚਿਨਗ ਛੋਟੀ ਜਿਹੀ ਲੱਗ ਜਾਏ ਤੇ ਲੱਖਾਂ ਮਣ ਲੱਕੜ ਨੂੰ ਫੂਕ ਦਿੰਦੀ ਏ। ਪਿਆਰਿਓ, ਕਈ ਜਨਮਾਂ ਦੇ ਕੀਤੇ ਹੋਏ ਢੇਰ ਕਰਮ ਜਦੋਂ ਗੁਰ ਪ੍ਰਸਾਦ ਵਰਤਦੀ ਏ ਤੇ ਪ੍ਰਸਾਦ ਦੀ ਇੱਕ ਚਿੰਗਾਰੀ ਕਰੋੜਾਂ ਜਨਮਾਂ ਦੇ ਕਰਮਾਂ ਦੇ ਢੇਰ ਨੂੰ ਸਾੜ ਦਿੰਦੀ ਹੈ।